ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੱੜੀ ਅਤੇ ਧਾਰਮਿਕ ਸੰਪਰਦਾਵਾਂ ਨੇ ਹੜ੍ਹ ਪੀੜਤਾਂ ਲਈ ਰਾਸ਼ਨ ਅਤੇ ਦਵਾਈਆਂ ਵੰਡੀਆਂ। ਫਤਿਹਗੜ੍ਹ ਚੂੜੀਆਂ ਜੀਵਨ ਨੂਰ ਹਸਪਤਾਲ ਤੋਂ ਰਾਹਤ ਸਮੱਗਰੀ ਕੀਤੀ ਰਵਾਨਾ। ਸਹਾਇਤਾ ਕਰਨ ਵਾਲੀ ਹਰ ਸੰਸਥਾ, ਰਾਜਨੀਤਿਕ ਪਾਰਟੀ ਅਤੇ ਵਿਸ਼ੇਸ਼ ਵਿਅਕਤੀ ਦਾ ਗੜੀ ਨੇ ਕੀਤਾ ਸਵਾਗਤ। ਡੇਰਾ ਬਾਬਾ ਨਾਨਕ ਅਤੇ ਰਮਦਾਸ ਖੇਤਰ 'ਚ ਆਏ ਹੜ੍ਹਾਂ ਨਾਲ ਹੋਈ ਤਬਾਹੀ ਦੀ ਮਾਰ ਹੇਠ ਆਏ ਇਲਾਕਿਆਂ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਘੱਟ ਗਿਣਤੀ ਦੇ ਚੇਅਰਮੈਨ ਜਸਵੀਰ ਸਿੰਘ ਗੱੜੀ ਵੱਲੋਂ ਧਾਰਮਿਕ ਸ਼ਖਸੀਅਤ ਬਾਬਾ ਕੇਵਲ ਸਿੰਘ, ਭਾਈ ਦਵਿੰਦਰ ਸਿੰਘ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਰਾਸ਼ਨ ਦਾ ਸਮਾਨ ਅਤੇ ਦਵਾਈਆਂ ਵੰਡੀਆਂ ਗਈਆਂ। ਇਹ ਰਾਹਤ ਸਮੱਗਰੀ ਫਤਿਹਗੜ੍ਹ ਚੂੜੀਆਂ ਦੇ ਜੀਵਨ ਜੋਤ ਹਸਪਤਾਲ ਤੋਂ ਘੱਟ ਗਿਣਤੀ ਦੇ ਚੇਅਰਮੈਨ ਜਸਵੀਰ ਸਿੰਘ ਗੱੜੀ, ਬਾਬਾ ਕੇਵਲ ਸਿੰਘ ਜੀ ਅਤੇ ਭਾਈ ਦਵਿੰਦਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਵੱਖ-ਵੱਖ ਪਿੰਡਾਂ ਲਈ ਰਵਾਨਾ ਕੀਤੀ ਗਈ। ਇਸ ਮੌਕੇ ਚੇਅਰਮੈਨ ਜਸਵੀਰ ਸਿੰਘ ਗੱੜੀ, ਬਾਬਾ ਕੇਵਲ ਸਿੰਘ ਅਤੇ ਭਾਈ ਦਵਿੰਦਰ ਸਿੰਘ ਨੇ ਕਿਹਾ ਕਿ ਜੋ ਹੜ੍ਹ ਦੀ ਮਾਰ ਹੇਠ ਇਲਾਕੇ ਆਏ ਹਨ, ਉੱਥੇ ਭਾਰੀ ਤਬਾਹੀ ਹੋਈ ਅਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਵੱਲੋਂ ਬਣਦੀ ਸਹਾਇਤਾ ਲੋੜਵੰਦ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਇਸ ਔਖੀ ਘੜੀ ਵਿੱਚ ਹੜ੍ਹ ਪੀੜਤਾਂ ਦਾ ਸਾਥ ਦੇ ਰਿਹਾ, ਉਹ ਉਹਨਾਂ ਦਾ ਸਵਾਗਤ ਕਰਦੇ ਹਨ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਨ।
ਡੇਰਾ ਬਾਬਾ ਨਾਨਕ ਰਮਦਾਸ ਹਲਕੇ 'ਚ ਜੋ ਹੜ੍ਹ ਦੇ ਨਾਲ ਤਬਾਹੀ ਹੋਈ ਹੈ ਅਤੇ ਹੜ੍ਹ ਪੀੜਤਾਂ ਦੀ ਰਾਹਤ ਲਈ ਅੱਜ ਫਤਿਹਗੜ੍ਹ ਚੂੜੀਆਂ ਜੀਵਨ ਨੂਰ ਹਸਪਤਾਲ ਤੋਂ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ, ਬਾਬਾ ਕੇਵਲ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ ਅਤੇ ਹੋਰਨਾਂ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਇੱਥੋਂ ਰਾਹਤ ਸਮੱਗਰੀ ਫਤਿਹਗੜ੍ਹ ਚੂੜੀਆਂ ਤੋਂ ਜੀਵਨ ਜੋਤ ਹਸਪਤਾਲ ਤੋਂ ਰਵਾਨਾ ਹੋਈ ਹੈ। ਇਸ ਮੌਕੇ ਗੱਲਬਾਤ ਕਰਦੇ ਹਾਂ ਜਸਵੀਰ ਸਿੰਘ ਗੜੀ, ਬਾਬਾ ਕੇਵਲ ਸਿੰਘ ਅਤੇ ਭਾਈ ਦਵਿੰਦਰ ਸਿੰਘ ਨਾਲ।
ਪੰਜਾਬ ਜਿਹੜੀ ਚੀਜ਼, ਜਿਹੜਾ ਦੁੱਖ, ਜਿਹੜਾ ਸੰਤਾਪ ਅੱਜ ਝੱਲ ਰਿਹਾ, ਇੰਨਾ ਸੰਤਾਪ ਤਾਂ ਅਬਦਾਲੀ ਦੇ 11 ਹੱਲਿਆਂ 'ਚ ਨਹੀਂ ਪੰਜਾਬ ਨੇ ਝੱਲਿਆ, ਜਦੋਂ ਕਹਿੰਦੇ ਸੀ, "ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।" ਅੱਜ ਜੇ ਸਤਿਗੁਰੂ ਨਾਨਕ ਦੇਵ ਮਹਾਰਾਜ ਹੁੰਦੇ ਤਾਂ ਜ਼ਰੂਰ ਇਹ ਗੱਲ ਕਹਿੰਦੇ, "ਐਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਲੇਕਿਨ ਜਦੋਂ ਪੰਜਵੇਂ ਪਿਤਾ ਸਤਿਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਖਦੇ ਆ ਤਾਂ ਤੇਰਾ ਭਾਣਾ ਮਿੱਠਾ ਲਾਗੇ। ਪਰ ਮੈਂ ਸਦਕੇ ਜਾਨਾ ਪੰਜਾਬੀਆਂ ਦੇ, ਜਿਨ੍ਹਾਂ ਨੇ ਪੰਜਾਬ ਦੇ ਇਸ ਦੁੱਖ ਦੀ ਘੜੀ 'ਚ, ਜਦੋਂ ਅੱਜ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡ ਵਾ, ਉਹ ਖਰਾਬ ਮੌਸਮ ਨਾਲ ਔਰ ਤਕਰੀਬਨ ਅੱਠ ਜ਼ਿਲ੍ਹੇ ਜਿਹੜੇ ਆ, ਉਹ ਲਗਭਗ ਅੱਠ ਤੋਂ ਜ਼ਿਆਦਾ ਉਹ ਹੜ੍ਹਾਂ ਦੇ ਨਾਲ ਪੀੜਤ ਵਾ। ਲੋਕਾਂ ਦੇ ਘਰ ਢਹਿ ਗਏ, ਚਾਰ ਦੀਵਾਰੀਆਂ ਢਹਿ ਗਈਆਂ, ਡੰਗਰ ਹੜ ਗਏ, ਮਰ ਗਏ, ਮਸ਼ੀਨਰੀਆਂ ਸੁਆਹਾ ਹੋ ਗਈਆਂ। ਹਰ ਚੀਜ਼ ਪੰਜਾਬ ਦੀ ਤਕਰੀਬਨ 1800 ਪਿੰਡ, 1800 ਪਿੰਡ ਜਿਹੜਾ ਮਲੀਆਮੇਟ ਹੋ ਗਿਆ। ਔਰ ਅੱਜ ਉਸ ਲੜੀ ਦੇ ਵਿੱਚ ਅਸੀਂ ਇਸ ਗੁਰਦਾਸਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਚੂੜੀਆਂ ਪਿੰਡ 'ਚ ਖੜੇ ਆ, ਸ਼ਹਿਰ 'ਚ ਖੜੇ ਆ। ਗਾਹਾਂ ਅਸੀਂ ਡੇਰਾ ਬਾਬਾ ਨਾਨਕ ਦੇ ਦੋ ਪਿੰਡਾਂ ਦਾ ਦੌਰਾ ਜਿਹੜਾ ਆ, ਉਹ ਸਾਡੇ ਵਿੱਚ ਸੰਤ ਸਿਪਾਹੀ ਜਿਹੜੀ ਸੁਸਾਇਟੀ ਆ, ਲੁਧਿਆਣੇ ਤੋਂ ਭਾਜੀ ਦਵਿੰਦਰ ਜੀ ਚਲਾਉਂਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਨਾਲ ਚੱਲੇ ਆ। ਔਰ ਵਿਸ਼ੇਸ਼ ਤੌਰ ਤੇ ਜਦੋਂ ਇਹ ਖਬਰ ਲੱਗੀ ਤਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਤਪ ਸਥਾਨ ਚਰਨ, ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਆ, ਤਾਂ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈ ਡਾਕਟਰ ਕੇਵਲ ਸਿੰਘ ਚਾਕਰ ਸਾਹਿਬ ਬਾਬਾ ਜੀ, ਇਹ ਵੀ ਅੱਜ ਆਪਣੇ ਨਾਲ ਆਏ ਆ। ਜਿੱਥੇ ਡਾਕਟਰ ਬਾਬਾ ਕੇਵਲ ਸਿੰਘ ਜੀ ਨੇ ਦਵਾਈਆਂ ਦਾ ਵੱਡੇ ਕਾਰਟੂਨ ਨਾਲ ਲੈ ਕੇ ਆਏ ਆ, ਉੱਥੇ ਭਾਈ ਦਵਿੰਦਰ ਸਿੰਘ ਜੀ, ਇਹਨਾਂ ਨੇ ਵੀ ਦਵਾਈਆਂ, ਰਸਦਾਂ ਔਰ ਇਲਾਕੇ ਦੇ ਦਾਨਵੀਰਾਂ ਦੇ ਨਾਲ ਔਰ ਵੱਖ-ਵੱਖ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਲੋਕਾਂ ਦੀ ਪੀੜਾ ਜਿਹੜੀ ਆ ਉਹਦੇ 'ਚ ਖੜੇ ਹੋਏ ਆ। ਔਰ ਮੈਂ ਵੀ ਜਿਹੜੇ ਪੰਜਾਬ ਦੇ ਪੰਜਾਬੀਆਂ ਲਈ ਲੋਕ ਲੜ ਰਹੇ ਆ, ਉਹਨਾਂ ਦੀ ਜਿੱਦ ਵਾ ਕਿ ਅਸੀਂ ਆਪਣਾ ਪੰਜਾਬੀ ਭੈਣ ਭਰਾ ਦੁਖੀ ਨਹੀਂ ਰਹਿਣ ਦੇਣਾ, ਭੁੱਖਾ ਨਹੀਂ ਰਹਿਣ ਦੇਣਾ। ਪੰਜਾਬੀ ਤਾਂ ਛੱਡੋ, ਡੰਗਰ ਵੀ ਭੁੱਖੇ ਨਹੀਂ ਰਹਿਣ ਦੇਣੇ। ਜਿਹੜੇ ਉਹ ਸਾਰੇ ਪੰਜਾਬੀ ਜਿਹੜੇ ਅੱਜ ਇਸ ਸੇਵਾ 'ਚ ਲੱਗੇ ਹੋਏ ਆ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਔਰ ਆਪਣੇ ਲੋਕਾਂ ਦਾ ਦੁੱਖ ਦਰਦ ਦੇਖਣ ਲਈ ਮੈਂ ਇੱਥੇ ਪੁੱਜਾ।
ਸਰ, ਕਿਹੜੇ ਕਿਹੜੇ ਪਿੰਡਾਂ 'ਚ ਅੱਜ ਤੁਸੀਂ ਜਾ ਰਹੇ ਹੋ ਰਸਦਾਂ ਲੈ ਕੇ?
ਅੱਜ ਅਸੀਂ ਇੱਥੇ ਦੋ ਪਿੰਡਾਂ 'ਚ ਡੇਰਾ ਬਾਬਾ ਨਾਨਕ ਦੇ, ਕਿਉਂਕਿ ਇਹ ਤਾਂ ਸਾਰਾ ਹੀ ਇਲਾਕਾ ਜਿਹੜਾ ਟੋਟਲੀ ਹੜ੍ਹਾਂ ਦੀ ਮਾਰ 'ਚ ਤਬਾਹ ਹੋ ਗਿਆ ਆ। ਦੋ ਪਿੰਡ ਜਿਹੜੇ ਰੂੜੇਵਾਲ ਤੇ ਦੂਜਾ ਪਿੰਡ ਹੈਗਾ ਆ ਝੰਗੀ ਘੋਨੇਵਾਲ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾਣਾ, ਕਿਉਂਕਿ ਮੇਰੇ ਲਈ ਇਹ ਇਲਾਕਾ ਬਿਲਕੁਲ ਨਵਾਂ ਆ ਔਰ ਪਿੰਡਾਂ 'ਚ ਜਾਣਾ ਤਾਂ ਹੋਰ ਵੀ ਬਿਲਕੁਲ ਨਵਾਂ, ਪਰ ਦਿਲ ਜਿਹੜਾ ਹਰ ਪੰਜਾਬੀ ਦਾ ਇਸ ਗੱਲ ਲਈ ਅੱਜ ਦਰਦਮੰਦ ਹੈ ਕਿ ਯਾਰ ਅਸੀਂ ਵੀ ਕੁਛ ਉੱਥੇ ਸੇਵਾ ਕਰ ਆਈਏ, ਅਸੀਂ ਵੀ ਕੁਛ ਸੇਵਾ ਕਰ ਆਈਏ। ਬਸ ਉਹ ਸੇਵਾ ਹੀ ਜਿਹੜੀ ਆ ਉਹ ਪੰਜਾਬੀਆਂ ਦੀ ਉਹਦੇ ਲਈ ਆਏ ਆ।
ਸਰ, ਸੁਖਬੀਰ ਬਾਦਲ, ਰਾਜਾ ਵੜਿੰਗ ਨਗਦੀ ਵੀ ਡੀਜ਼ਲ ਵਾਸਤੇ ਲੋਕਾਂ ਦੀ ਸੇਵਾ ਕਰ ਰਹੇ ਹਨ।
ਦੇਖੋ, ਅੱਜ ਦੇ ਦਿਨ ਜੇ ਨਿੱਕਾ ਪੈਸਾ ਵੀ ਦੇ ਦਿੱਤਾ ਨਾ, ਜਿਸ ਜੱਗ ਦੇ ਵਿੱਚ, ਸੇਵਾ ਦੇ ਜੱਗ ਵਿੱਚ ਲੋਕਾਂ ਦੇ ਪੀੜਾਂ ਦਾ ਪਰਾਗਾ ਅੱਜ ਚੱਲ ਰਿਹਾ। ਪੰਜਾਬੀ ਗੀਤ ਗਾਉਂਦੇ ਰਹੇ ਨਾ, ਪੀੜਾਂ ਦਾ ਪਰਾਗਾ ਭੁੰਨਦੇ ਭੱਠੀ ਵਾਲੀਏ। ਅੱਜ ਪੀੜਾਂ ਦਾ ਪਰਾਗਾ ਪੰਜਾਬੀਆਂ ਦਾ, ਉਹਨੂੰ ਭੁੰਨਣ ਦੇ ਲਈ ਪੂਰੇ ਪੰਜਾਬੀ ਜਿਹੜੇ ਆ ਉਹ ਚਾਹੁੰਦੇ ਆ ਕਿ ਪੀੜਾ ਜਿਹੜੀ ਆ ਘਟ ਜਾਏ। ਅੱਜ ਤਾਂ ਹਲੇ ਸ਼ੁਰੂ ਹੋਈ ਆ। ਆਹ 15-20 ਦਿਨ ਹੜ੍ਹਾਂ ਦੀ ਮਾਰ ਨਾਲ ਆ ਕੱਲ੍ਹ ਦਾ ਹੀ ਮੌਸਮ ਨਿੰਬਲ ਜਿਹੜਾ ਹੋਣਾ ਸ਼ੁਰੂ ਹੋਇਆ ਆ। ਆਉਣੇ ਵਾਲੇ ਦਿਨਾਂ 'ਚ ਸਾਨੂੰ ਫੌਗ ਮਸ਼ੀਨਾਂ ਲੈ ਕੇ ਪਿੰਡ ਦੇ ਨੌਜਵਾਨਾਂ ਨੂੰ ਪਿੰਡ-ਪਿੰਡ ਉਹ ਧੂੰਆਂ ਵੀ ਮਾਰਨਾ ਪੈਣਾ ਮੱਛਰ ਦਾ। ਜਿਹੜੇ ਸੈਂਕੜੇ ਹਜ਼ਾਰਾਂ ਡੰਗਰ ਮਰ ਗਏ ਆ, ਉਹਨਾਂ ਬਿਮਾਰੀਆਂ ਫੈਲਣੀਆਂ, ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਵੱਖ-ਵੱਖ ਵਿਭਾਗਾਂ ਨੂੰ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਲੱਗਣਾ ਪੈਣਾ ਆ। ਜ਼ਮੀਨਾਂ ਹੜ੍ਹ ਗਈਆਂ, ਰੇਤੇ ਨਾਲ, ਮਿੱਟੀ ਨਾਲ, ਗਾਰ ਨਾਲ ਭਰ ਗਈਆਂ, 2 ਲੱਖ ਹੈਕਟੇਅਰ ਜਿਹੜੀ ਜ਼ਮੀਨ ਹੈ ਉਹ ਰੁੜ ਗਈ ਆ, ਉਹਦੀ ਵੀ ਪਰਵਰਿਸ਼ ਕਰਨੀ ਪੈਣੀ ਆ। ਤੇ ਜਿਹੜੀ ਵੀ ਕੋਈ ਪਾਰਟੀ ਆ, ਕੋਈ ਮਨੁੱਖ ਹੈ, ਜਿਹੜਾ ਵੀ ਸੇਵਾ ਕਰ ਰਿਹਾ, ਉਹ ਸਭ ਚੰਗੇ ਨੇ। ਉਹਨਾਂ ਸਾਰਿਆਂ ਦੀ ਹੱਲਾਸ਼ੇਰੀ ਅਸੀਂ ਕਰਦੇ ਆ।
ਅੱਜ ਮਾਝੇ ਦੀ ਧਰਤੀ ਤੇ ਮਾਣਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ ਐਸਸੀ ਕਮਿਸ਼ਨ ਪੰਜਾਬ ਦੇ ਨਾਲ ਆਉਣ ਦਾ ਅੱਜ ਮੌਕਾ ਮਿਲਿਆ ਹੈ। ਇਹ ਜਿਹੜੀ ਕੁਦਰਤ ਦੀ ਕਰੋਪੀ ਪੰਜਾਬ ਦੀ ਧਰਤੀ ਤੇ ਵਾਰਦ ਹੋਈ ਹੈ, ਖਾਸ ਕਰਕੇ ਮਾਝੇ ਦੀ ਧਰਤੀ ਬਹੁਤ ਨੁਕਸਾਨੀ ਗਈ ਹੈ। ਗੁਰਬਾਣੀ ਦਾ ਫਰਮਾਨ ਹੈ, ਕਰਤੇ ਕੀ ਮਿੱਤ ਕਰਤਾ ਜਾਣੈ ਜਾਂ ਕਹਿ ਗੁਰ ਕਹਿ ਸੂਰਾ। ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ ਕਿ ਕਿਵੇਂ ਹੋਈ ਹੈ, ਪਰ ਜਿੱਥੇ ਤੱਕ ਸਾਡਾ ਬੌਧਿਕ ਤਲ ਕੰਮ ਕਰਦਾ ਹੈ, ਇਹ ਸਮਝ ਆਉਂਦਾ ਹੈ ਕਿ ਗੁਰਬਾਣੀ ਨੇ ਸਾਨੂੰ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਕਸਰ ਨਹੀਂ ਛੱਡੀ ਕੋਈ, ਪਾਣੀ ਨੂੰ ਗੰਦਾ ਕਰਨ ਲਈ, ਧਰਤੀ ਨੂੰ ਗੰਦਾ ਕਰਨ ਲਈ, ਹਵਾ ਨੂੰ ਗੰਦਾ ਕਰਨ ਲਈ। ਪਾਣੀ ਦੇ ਰਾਹ ਡੱਕ ਲਏ ਗਏ, ਕੱਸੀਆਂ ਡੱਕ ਲਈਆਂ ਗਈਆਂ, ਬੇਈਆਂ ਡੱਕ ਲਈਆਂ ਗਈਆਂ। ਅਸੀਂ ਆਪਣਾ ਬਣਦਾ ਫਰਜ਼ ਨਹੀਂ ਨਿਭਾਇਆ। ਅਸੀਂ ਪਾਣੀ ਨੂੰ ਮਿੱਤਰ ਨਹੀਂ ਸਮਝਿਆ, ਪਵਨ ਨੂੰ ਆਪਣਾ ਗੁਰੂ ਨਹੀਂ ਸਮਝਿਆ, ਪਾਣੀ ਨੂੰ ਪਿਤਾ ਨਹੀਂ ਸਮਝਿਆ। ਅੱਜ ਨਾਰਾਜ਼ ਪਿਤਾ ਜਿਹੜਾ ਹੈ, ਉਹ ਹੜ੍ਹ ਦਾ ਸੈਲਾਬ ਬਣ ਕੇ ਅੱਜ ਵਰਿਆ ਹੈ। ਔਰ ਜਿੱਥੇ ਇਹ ਦੁਖਾਂਤ ਵਰਤਿਆ ਹੈ, ਪੰਜਾਬੀ ਭਰਾਵਾਂ ਨੇ ਬਹੁਤ ਤਨ ਮਨ ਦੇ ਨਾਲ ਸੇਵਾ ਕੀਤੀ ਹੈ। ਪਰ ਕਿਤੇ ਕਿਤੇ ਜਿਹੜੀ ਖਬਰ ਆ ਰਹੀ ਹੈ ਕਿ ਵਿਹੜਿਆਂ ਦੇ ਵਿੱਚ ਜਿਹੜਾ ਲੰਗਰ ਜਾਂ ਪ੍ਰਸ਼ਾਦ ਹੈ ਜਾਂ ਕੋਈ ਰਸਦ ਹੈ, ਉਹ ਦੇਣ ਤੋਂ ਕੁਝ ਵੀਰ ਕਚਕਾ ਰਹੇ ਨੇ। ਇਦਾਂ ਦੀਆਂ ਵੀਡੀਓਜ਼ ਆਈਆਂ ਕਿ ਅਸੀਂ ਮਗਰ ਭੱਜੇ ਟਰਾਲੀਆਂ ਦੇ, ਕੁੱਤਿਆਂ ਵਰਗਾ ਵਤੀਰਾ, ਇਦਾਂ ਦਾ ਵੀ ਸ਼ਬਦ ਇੱਕ ਵੀਰ ਨੇ ਵਰਤਿਆ ਕਿ ਸਾਡੇ ਨਾਲ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਕਿ ਜਿਹੜਾ ਸੇਵਾਦਾਰ ਹੈ ਨਾ ਗੁਰੂ ਸਾਹਿਬ ਦਾ, ਇਹ ਸੇਵਾ ਕਿਸੇ ਦੀ ਨਹੀਂ, ਇਹ ਸੇਵਾ ਸਾਡੇ ਗੁਰੂਆਂ ਦੀ ਦੇਣ ਹੈ। ਗੁਰੂਆਂ ਦੇ ਨਾਂ ਤੇ ਸੇਵਾ ਹੋ ਰਹੀ ਹੈ। ਸੇਵਾ ਵਿੱਚ ਵਿਤਕਰਾ ਨਹੀਂ ਹੋਣਾ ਚਾਹੀਦਾ। ਭਾਈ ਕਨ੍ਹਈਆ ਜੀ ਨੇ ਕੋਈ ਵਿਤਕਰਾ ਨਹੀਂ ਕੀਤਾ। ਜਦੋਂ ਸੇਵਾ ਬਾਬਾ ਸੰਗਤ ਸਿੰਘ ਨੂੰ ਮਿਲੀ, ਆਪਣਾ ਸੀਸ ਕਟਾਇਆ ਗਿਆ, ਬੰਦ-ਬੰਦ ਕਟਾਇਆ ਗਿਆ, ਲੇਕਿਨ ਸੇਵਾ ਨਿਰਵਿਘਨ ਜਾਰੀ ਰੱਖੀ। ਸੋ ਮੈਂ ਬੇਨਤੀ ਕਰਦਾ ਕਿ ਆਪਣੀ ਭਾਸ਼ਾ, ਜਿਹੜੇ ਸੇਵਾਦਾਰ ਹੈ, ਜਿਹੜੇ ਇਦਾਂ ਦੀ ਭਾਸ਼ਾ ਵਰਤਦੇ ਹੋ, ਠੀਕ ਕਰੋ, ਕਿਉਂਕਿ ਭਾਸ਼ਾ ਮਨੁੱਖ ਦਾ ਚਰਿੱਤਰ ਹੈ। ਜੇ ਮੈਂ ਅੱਜ ਆਹ ਬਾਣਾ ਪਾ ਕੇ ਸੰਤ ਕਹਿਲਾਨਾ, ਬਾਬਾ ਕਹਿਲਾਨਾ, ਤਾਂ ਮੇਰਾ ਬਾਣਾ ਸੰਤ ਨਹੀਂ ਹੈ, ਮੇਰੀ ਭਾਸ਼ਾ ਸੰਤ ਹੈ। ਜੇ ਮੇਰੀ ਇਸ ਬਾਣੇ ਵਿੱਚ ਭਾਸ਼ਾ ਗੰਦੀ ਹੈ, ਤਾਂ ਫਿਰ ਮੈਨੂੰ ਲੋਕ ਕਹਿਣਗੇ ਕਿ ਬਾਣਾ ਤਾਂ ਤੇਰਾ ਜ਼ਰੂਰ ਧਾਰਮਿਕ ਹੈ, ਪਰ ਤੇਰੀ ਭਾਸ਼ਾ ਗੰਦੀ ਹੈ, ਇਸ ਕਰਕੇ ਮੇਰਾ ਚਰਿੱਤਰ ਵੀ ਗੰਦਾ ਹੋ ਜਾਏਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਦੇ ਸੇਵਾਦਾਰੋ, ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚ ਆਫਤ ਆਵੇ, ਤੁਸੀਂ ਗੁਰੂਆਂ ਦੇ ਵਰਸਾਈ ਹੋਈ ਇਹ ਸੇਵਾ ਕਰਦੇ ਹੋ, ਬਿਨਾਂ ਭੇਦਭਾਵ ਤੇ ਕਰਦੇ ਹੋ। ਹੁਣ ਸਾਡੇ ਪੰਜਾਬ ਵਿੱਚ ਇਹ ਆਫਤ ਆਈ ਹੈ, ਇੱਥੇ ਵੀ ਭੇਦਭਾਵ ਨਾ ਕੀਤਾ ਜਾਵੇ। ਇਹ ਗੁਰੂ ਦਾ ਲੰਗਰ ਹੈ, ਗੁਰੂ ਕਾ ਲੰਗਰ ਹੈ, ਨਿਰਵਿਘਨ ਵਰਤਾਓ ਤੇ ਭੇਦਭਾਵ ਨਾ ਕਰਕੇ ਸਾਰਿਆਂ ਨੂੰ ਗਲਵੱਕੜੀ ਵਿੱਚ ਲਓ, ਕਿਉਂਕਿ ਮਾਨਸ ਕੀ ਜਾਤ ਸਭ ਏਕ ਹੈ, ਪਹਿਚਾਨ ਬੋਦਾ ਨਾ ਰਹਤਾ। ਸੋ ਅੱਜ ਜਸਵੀਰ ਸਿੰਘ ਗੜ੍ਹੀ ਜੀ ਦਾ ਵਿਸ਼ੇਸ਼ ਤੌਰ ਧੰਨਵਾਦ ਹੈ, ਜਿਹੜੇ ਸਾਨੂੰ ਨਾਲ ਲੈ ਕੇ ਆਏ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਦਾਸ ਉਸ ਘਰ ਦਾ ਝਾੜੂ ਬਰਦਾਰ ਹੈ। ਅੱਜ ਸਰਦਾਰ ਜਸਵੀਰ ਸਿੰਘ ਗੜੀ ਤੇ ਸੈਲਾ ਸਾਹਿਬ ਨਾਲ ਆਉਣ ਦਾ ਸੁਭਾਗ ਸਭਾ ਪ੍ਰਾਪਤ ਹੋਇਆ। ਨਾਲ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ, ਕੈਸ਼ੀਅਰ ਸਾਹਿਬ, ਭਾਰਤੀ ਜੀ ਆਏ ਨੇ, ਚੌਧਰੀ ਜੀ ਆਏ ਨੇ, ਡਿੰਪਲ ਜੀ ਆਏ ਨੇ, ਧੰਨਵਾਦ।
ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਮੇਰੇ ਲੱਗਦਾ ਵਾ ਕਿ ਬਾਬਾ ਜੀ ਨੇ ਧਾਰਮਿਕ ਪੱਖ ਤੇ ਗੜੀ ਸਾਹਿਬ ਨੇ ਸਮਾਜਿਕ ਪੱਖ ਬਹੁਤ ਹੀ ਬਖੂਬੀ ਦੇ ਨਾਲ ਸਾਰਾ ਵਰਣਨ ਕਰ ਚੁੱਕੇ ਆ। ਸੋ ਮੈਂ ਫਤਿਹਗੜ੍ਹ ਚੂੜੀਆਂ ਦੀ ਧਰਤੀ ਤੇ ਅੱਜ ਰਮਦਾਸ ਏਰੀਆ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਦੀ ਮਦਦ ਲਈ, ਉਹਨਾਂ ਦੀ ਸਾਰ ਲਈ ਇਹ ਇੱਕ ਸੁਨੇਹੇ ਤੇ ਸਾਡੇ ਕੋਲ ਪਹੁੰਚੇ ਨੇ। ਇਹਨਾਂ ਦਾ ਧੰਨਵਾਦ, ਜੀ ਆਇਆਂ ਆਖਦਾ। ਬਾਕੀ ਤੁਸੀਂ ਸਭ ਜਾਣਦੇ ਹੀ ਹੋ। ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਵੇਲਾ ਜਿਹੜਾ ਨਾ ਇੱਕ ਦੂਜੇ ਦੀ ਬਾਂਹ ਫੜ ਕੇ ਭਾਈਚਾਰਕ ਸਾਂਝ ਜਿਹੜੀ ਉਹਨੂੰ ਮਜ਼ਬੂਤ ਕਰਨ ਦਾ ਵਾ। ਕੋਸ਼ਿਸ਼ ਕਰੋ ਕਿ ਜੇ ਆਪਾਂ ਦੇ ਰਹੇ ਹਾਂ ਨਾ, ਤੇ ਗੁਰਬਾਣੀ ਕਹਿੰਦੀ, ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਇਹ ਸਭ ਸਾਡੇ ਪੰਜਾਬ ਨੇ ਸੰਤਾਪ ਪਹਿਲਾਂ ਹੀ ਭੋਗੇ ਆ, ਇੱਥੇ ਤਾਂ 84 ਵਰਗੀ ਮਾਰ ਉਹ ਝੱਲ ਲਈ ਆ। ਸਾਡੇ ਅਕਾਲ ਤਖਤ ਢਹਿ ਗਏ ਤੇ ਸਿੱਖਾਂ ਨੇ ਮੁੜ ਸੁਰਜੀਤ ਕਰਤੇ, ਸਰਕਾਰਾਂ ਤੋਂ ਮੰਗਣ ਦੀ ਲੋੜ ਨਹੀਂ ਪਈ। ਪੰਜਾਬ ਨੂੰ ਤਬਾਹ ਗਾਂਹ ਵੀ ਇਹਨਾਂ ਲੋਕਾਂ ਨੇ ਕਰਨਾ, ਮਾੜੀ ਸੋਚ ਵਾਲਿਆਂ ਨੇ। ਸੋ ਪੰਜਾਬੀਓ, ਤੁਹਾਡਾ ਧੰਨਵਾਦ। ਜਾਤ ਪਾਤ ਉੱਤੇ ਉੱਠ ਕੇ ਤੇ ਸਾਰੇ ਭੈਣ ਭਰਾ ਰਲ ਕੇ ਇਹਨਾਂ ਮੁਸ਼ਕਲਾਂ ਦਾ ਆਪਾਂ ਹੱਲ ਸਭ ਨੇ ਕਰਨਾ, ਆਉਣ ਵਾਲੇ ਸਮੇਂ 'ਚ ਸਾਡੇ ਨਸਲਾਂ ਨੇ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।